ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਭ ਤੋਂ ਪਹਿਲਾਂ ਸਾਡੀ ਕੱਖਿਆ ਨੂੰ ਵੇਖਣ ਵਾਲੇ ਮੁੰਡੇ ਕੁੜੀਆਂ ਤੇ ਸਾਡੇ ਵਿਦਿਆਰਥੀਆਂ ਤੇ ਦੇਸ਼ ਵਾਸੀਆਂ ਨੂੰ ਰੱਖੜੀ ਦੇ ਤਿਉਹਾਰ ਦੀ, ਰੱਖੜੀ ਦੇ ਪਾਵਨ ਪਰਵ ਦੀ ਲੱਖ ਲੱਖ ਵਧਾਈਆਂ ਜੀ। Wish you happy Raksha Bandhan. ਵਿਦਿਆਰਥੀਓ, ਇਸ ਰਕਸ਼ਾ ਬੰਧਨ ਦਾ ਬੜਾ ਮਹੱਤਵ ਹੈ ਸਾਡੇ ਜੀਵਨ ਵਿੱਚ। ਭਾਈ ਆਪਣੀ ਭੈਣ ਦੀ ਰੱਖਿਆ ਲਈ ਸਹੁੰ ਚੁੱਕਦਾ ਸੀ। ਤੁਸੀਂ ਜਾਣਦੇ ਹੋ ਸਾਰਿਆਂ ਨੂੰ, ਇਹਦੇ ਨਾਲ ਇੱਕ ਕਥਾ ਜੁੜੀ ਹੋਈ ਸੀ ਵੀ ਇੱਕ ਵਾਰ ਕੀ ਹੋਇਆ, ਰਾਣੀ ਕਰਮਵਤੀ ਕਿਲੇ ਵਿੱਚ ਇਕੱਲੀ ਸੀ ਤੇ ਦੁਸ਼ਮਣਾਂ ਨੇ ਉੱਤੇ ਹੱਲਾ ਬੋਲ ਦਿੱਤਾ ਤੇ ਮੁਗਲੋਂ ਦੇ ਰਾਜਾ ਹੁਮਾਯੂੰ ਨੇ ਇੱਕ ਰਾਖੀ ਭੇਜੀ ਸੀ। ਫਿਰ ਉਹਨਾਂ ਨੂੰ ਕੀ ਕਿਹਾ, ਉਹ ਯੁੱਧ ਵਿੱਚ ਗਿਆ ਹੋਇਆ ਸੀ ਹੁਮਾਯੂੰ, ਤਾਂ ਉਹਨਾਂ ਨੂੰ ਕੀ ਕਿਹਾ, ਉਹਦੇ ਦੁਸ਼ਮਣਾਂ ਦੇ ਭੈ ਦੇ ਨਾਲ ਰਾਣੀ ਕਰਮਵਤੀ ਮਹਿਲ ਦੀ ਸਰੀਆਂ ਨਾਲ ਸਤੀ ਹੋ ਗਈ। ਫਿਰ ਉਹਦੇ ਬਾਅਦ ਵੀ ਹੁਮਾਯੂੰ ਨੇ ਉਹਦੇ ਰਾਜ ਦੀ ਰੱਖਿਆ ਕੀਤੀ। ਮੈਂ ਤੁਸੀਂ ਸਾਰਿਆਂ ਨੂੰ ਆਹ ਬੇਨਤੀ ਕੀਤਾ ਸੀ, ਤੁਸੀਂ ਵੀ ਸਾਰੇ ਆਪਣੀ ਭੈਣ ਦੀ, ਮਾਂ ਪਿਓ ਦੀ ਤੇ ਭਰਾ ਦੀ ਇੱਜ਼ਤ ਕਰੋ ਤੇ ਇਹ ਤਿਉਹਾਰ ਦੀ ਮਹੱਤਤਾ ਨੂੰ ਪਛਾਣੋ ਜੀ। ਕਿੰਨਾ ਚੰਗਾ ਪਰਵ ਸੀ ਇਹ ਰੱਖਿਆ ਬੰਧਨ ਸੀ। ਆਪਣੀ ਭੈਣ ਦੇ ਨਾਲ ਰੱਖੜੀ ਬੰਨ੍ਹਾਈਂ ਤੇ ਭੈਣ ਦਾ ਸਨਮਾਨ ਕਰੀਂ। ਵਿਦਿਆਰਥੀਓ, ਧੰਨਵਾਦ। ਤੇ ਵਿਸ਼ਾ ਚੱਲਿਆ ਹੋਇਆ ਸੀ ਕੰਪਿਊਟਰ, ਇਹਦੀ ਪੱਠ ਦੇ ਸਾਰ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ, ਜਿਹੜੇ ਬਹੁ-ਵਿਕਲਪੀ ਪ੍ਰਸ਼ਨ ਹੈ, ਅੱਜ ਦੀ ਕੱਖਿਆ ਵਿੱਚ ਦੱਸੂੰਗਾ। ਉਹਦੇ ਬਾਅਦ ਸਾਡੀ ਇਹ ਬੁੱਕ ਸਮਾਪਤ ਹੋ ਜੂਗੀ ਤੇ ਨਵੀਂ ਬੁੱਕ ਸਟਾਰਟ ਹੋਵੇਗੀ ਕੱਲ੍ਹ ਨੂੰ, 8ਵੀਂ ਜਮਾਤ ਦੀ ਕਿਤਾਬ ਉਡਾਣ। ਵੇਖੋ ਜੀ, ਕੰਪਿਊਟਰ ਦਾ ਜਿਹੜਾ ਵਿਸ਼ਾ ਚੱਲਿਆ ਹੋਇਆ ਸੀ, ਉਹਦੇ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ? ਕੰਪਿਊਟਰ ਕਿਹੜੀ ਕਿਸਮ ਦੀ ਮਸ਼ੀਨ ਹੈ? ਕੰਪਿਊਟਰ ਵਿੱਚ ਪਹਿਲਾ ਪ੍ਰਸ਼ਨ ਕਿਹੜਾ ਸੀ? ਕੰਪਿਊਟਰ ਕਿਹੜੀ ਕਿਸਮ ਦੀ ਮਸ਼ੀਨ ਹੈ? ਬਿਜਲੀ ਦੀ। ਕੰਪਿਊਟਰ ਕਿਹੜੀ ਕਿਸਮ ਦੀ ਮਸ਼ੀਨ ਹੈ? ਬਿਜਲੀ ਦੀ। ਦੂਜਾ ਪ੍ਰਸ਼ਨ ਕਿਹੜਾ ਸੀ? ਕੰਪਿਊਟਰ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਕੰਪਿਊਟਰ ਦਾ ਪਿਤਾਮਾ ਚਾਰਲਸ ਬਾਬੇਜ ਨੂੰ ਮੰਨਿਆ ਜਾਂਦਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਅਜੋਕਾ ਕੰਪਿਊਟਰ ਕਦੋਂ ਹੋਂਦ ਵਿੱਚ ਆਇਆ ਸੀ? ਅਜੋਕਾ ਕੰਪਿਊਟਰ ਕਦੋਂ? 1982 ਵਿੱਚ ਹੋਂਦ ਵਿੱਚ ਆਇਆ ਸੀ। ਤੇ ਪ੍ਰਸ਼ਨ ਨੰਬਰ 4 ਕਿਹੜਾ ਸੀ? ਅੱਜ ਕੱਲ੍ਹ ਕੰਪਿਊਟਰ ਨੂੰ ਕਿਸ ਚੀਜ਼ ਨਾਲ ਜੋੜ ਦਿੱਤਾ ਗਿਆ? ਬਈ ਅੱਜ ਕੱਲ੍ਹ ਕੰਪਿਊਟਰ ਨੂੰ ਕਿਸ ਚੀਜ਼ ਨਾਲ ਜੋੜ ਦਿੱਤਾ ਗਿਆ ਹੈ? ਇੰਟਰਨੈਟ ਨਾਲ ਜੋੜ ਦਿੱਤਾ ਗਿਆ ਸੀ। ਤੇ ਪ੍ਰਸ਼ਨ ਨੰਬਰ 5 ਕਿਹੜਾ ਸੀ? ਈਮੇਲ ਕਿਸ ਦੀ ਸਹਾਇਤਾ ਨਾਲ ਭੇਜੀ ਜਾਂਦੀ ਹੈ? ਈਮੇਲ ਇੰਟਰਨੈਟ ਦੀ ਸਹਾਇਤਾ ਨਾਲ ਭੇਜੀ ਜਾਂਦੀ ਹੈ। ਇੱਕ ਵਾਰ ਹੋਰ ਦੱਸਦਾ ਸੀ, ਪਹਿਲੇ ਵਾਲੇ ਪ੍ਰਸ਼ਨਾਂ ਵਿੱਚ ਕੰਪਿਊਟਰ ਕਿਹੜੀ ਕਿਸਮ ਦੀ ਮਸ਼ੀਨ ਹੈ? ਆ ਬਿਜਲੀ ਦੀ ਨਾਲ ਚੱਲਣ ਵਾਲੀ ਮਸ਼ੀਨ ਸੀ। ਤੇ ਦੂਜਾ ਪ੍ਰਸ਼ਨ ਕਿਹੜਾ ਸੀ? ਕੰਪਿਊਟਰ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਚਾਰਲਸ ਬਾਬੇਜ ਨੂੰ ਕੰਪਿਊਟਰ ਦਾ ਪਿਤਾਮਾ ਮੰਨਿਆ ਜਾਂਦਾ ਹੈ। ਤੇ ਤੀਜਾ ਪ੍ਰਸ਼ਨ ਕਿਹੜਾ ਸੀ? ਅਜੋਕਾ ਕੰਪਿਊਟਰ ਕਦੋਂ ਹੋਂਦ ਵਿੱਚ ਆਇਆ?
ਅਜੋਕਾ ਕੰਪਿਊਟਰ 1982 ਵਿੱਚ ਹੋਂਦ ਵਿੱਚ ਆਇਆ ਸੀ। ਤੇ ਪ੍ਰਸ਼ਨ ਨੰਬਰ 4 ਕਿਹੜਾ ਸੀ? ਅੱਜਕੱਲ੍ਹ ਕੰਪਿਊਟਰ ਨੂੰ ਕਿਸ ਚੀਜ਼ ਨਾਲ ਜੋੜ ਦਿੱਤਾ ਗਿਆ ਹੈ? ਅੱਜਕੱਲ੍ਹ ਕੰਪਿਊਟਰ ਨੂੰ ਇੰਟਰਨੈਟ ਨਾਲ ਜੋੜ ਦਿੱਤਾ ਗਿਆ ਹੈ। ਪ੍ਰਸ਼ਨ ਨੰਬਰ 5 ਕਿਹੜਾ ਸੀ? ਈਮੇਲ ਕਿਸ ਦੀ ਸਹਾਇਤਾ ਨਾਲ ਭੇਜੀ ਜਾਂਦੀ ਹੈ? ਤੇ ਈਮੇਲ ਇੰਟਰਨੈਟ ਦੀ ਸਹਾਇਤਾ ਨਾਲ ਭੇਜੀ ਜਾਂਦੀ ਹੈ। ਪ੍ਰਸ਼ਨ ਨੰਬਰ 6 ਵੇਖੋ ਜੀ, ਬੱਚੇ ਬਹੁਤਾ ਕਰਕੇ ਕੰਪਿਊਟਰ ਦੀ ਵਰਤੋਂ ਕਿਸ ਕੰਮ ਲਈ ਕਰਦੇ ਹਨ? ਬੱਚੇ ਬਹੁਤਾ ਕਰਕੇ ਕੰਪਿਊਟਰ ਦੀ ਵਰਤੋਂ ਕਿਹੜੇ ਕੰਮ ਲਈ ਕਰਦੇ ਹੈ? ਬੱਚੇ ਗੇਮਾਂ ਖੇਡਣ ਲਈ ਕੰਪਿਊਟਰ ਦੀ ਵਰਤੋਂ ਕਰਦੇ ਹਨ। ਪ੍ਰਸ਼ਨ ਨੰਬਰ 7 ਵੇਖੋ ਜੀ, ਸੰਨ 1944 ਵਿੱਚ ਤਿਆਰ ਕੀਤੇ ਡਿਜੀਟਲ ਕੰਪਿਊਟਰ ਦਾ ਨਾਂ ਕੀ ਸੀ? ਸੰਨ 1944 ਵਿੱਚ ਤਿਆਰ ਕੀਤੇ ਡਿਜੀਟਲ ਕੰਪਿਊਟਰ ਦਾ ਨਾਮ ਕੀ ਸੀ? ਮਾਰਕ 1, ਮਾਰਕ 1 ਸੀ, 1 ਸੀ। ਤੇ ਪ੍ਰਸ਼ਨ ਨੰਬਰ 8 ਵੇਖੋ ਜੀ, ਕੰਪਿਊਟਰ ਦੀ ਮੈਮੋਰੀ ਕਿਸ ਨਾਲੋਂ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ? ਕੰਪਿਊਟਰ ਦੀ ਮੈਮੋਰੀ ਮਨੁੱਖ ਨਾਲੋਂ ਸਭ ਤੋਂ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਤੇ ਪ੍ਰਸ਼ਨ ਨੰਬਰ 9 ਵੇਖੋ ਜੀ, CPU ਦਾ ਪੂਰਾ ਨਾਮ ਕੀ ਸੀ? CPU ਦਾ ਪੂਰਾ ਨਾਮ ਕੀ ਸੀ? Central Processing Unit. Central Processing Unit CPU ਦਾ ਪੂਰਾ ਨਾਂ ਸੀ। ਪ੍ਰਸ਼ਨ ਨੰਬਰ 10 ਵੇਖੋ ਜੀ, ਕੰਪਿਊਟਰ ਦੇ CPU ਵਿੱਚ ਕੀ ਲਗਾ ਹੁੰਦਾ ਹੈ? Hard disk. Computer ਦੇ CPU ਵਿੱਚ ਕੀ ਲਗਾ ਹੁੰਦਾ ਹੈ? Hard disk. ਪ੍ਰਸ਼ਨ ਨੰਬਰ 11 ਵੇਖੋ ਜੀ, ਸਾਡੇ ਦੇਸ਼ ਵਿੱਚ ਇੰਟਰਨੈਟ ਦੀ ਸ਼ੁਰੂਆਤ ਕਦੋਂ ਹੋਈ? ਸਾਡੇ ਦੇਸ਼ ਵਿੱਚ ਇੰਟਰਨੈਟ ਦੀ ਸ਼ੁਰੂਆਤ ਕਦੋਂ ਹੋਈ? 15 ਅਗਸਤ 1995 ਨੂੰ। 15 ਅਗਸਤ 1995 ਨੂੰ ਸਾਡੇ ਦੇਸ਼ ਵਿੱਚ ਇੰਟਰਨੈਟ ਦੀ ਸ਼ੁਰੂਆਤ ਹੋਈ ਸੀ। ਪ੍ਰਸ਼ਨ ਨੰਬਰ 12 ਵੇਖੋ ਜੀ, ਈਮੇਲ ਰਾਹੀਂ ਅਸੀਂ ਮਿੱਤਰਾਂ ਨਾਲ ਕੀ ਕਰ ਸਕਦੇ ਹਨ? ਈਮੇਲ ਰਾਹੀਂ ਅਸੀਂ ਮਿੱਤਰਾਂ ਨਾਲ ਚੈਟਿੰਗ ਕਰ ਸਕਦੇ ਹਨ। ਵੇਖੋ ਜੀ, ਇੱਕ ਵਾਰ ਹੋਰ ਦੱਸਦਾ ਸੀ। ਪ੍ਰਸ਼ਨ ਨੰਬਰ 6, ਬੱਚੇ ਬਹੁਤਾ ਕਰਕੇ ਕੰਪਿਊਟਰ ਦੀ ਵਰਤੋਂ ਕਿਸ ਕੰਮ ਲਈ ਕਰਦੇ ਹੈ? ਬੱਚੇ ਬਹੁਤਾ ਕਰਕੇ ਕੰਪਿਊਟਰ ਦੇ ਬੱਚੇ ਗੇਮਾਂ ਖੇਡਣ ਲਈ ਕੰਪਿਊਟਰ ਦੀ ਵਰਤੋਂ ਕਰਦੇ ਹੈ, ਬਹੁਤਾ ਕਰਕੇ ਕੰਪਿਊਟਰ ਦੀ ਵਰਤੋਂ ਕਰਦੇ ਹਨ। ਤੇ ਪ੍ਰਸ਼ਨ ਨੰਬਰ 7 ਵਿੱਚ ਕੀ ਦੱਸਿਆ ਗਿਆ ਸੀ? 1944 ਵਿੱਚ ਤਿਆਰ ਕੀਤੇ, 1944 ਤਿਆਰ ਡਿਜੀਟਲ ਕੰਪਿਊਟਰ ਦਾ ਨਾਂ ਕੀ ਸੀ? ਮਾਰਕ 1 ਸੀ। ਪ੍ਰਸ਼ਨ ਨੰਬਰ 8 ਵਿੱਚ ਕੀ ਦੱਸਿਆ ਗਿਆ ਸੀ? ਕੰਪਿਊਟਰ ਦੀ ਮੈਮੋਰੀ ਕਿਸ ਨਾਲੋਂ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ? ਤੇ ਕੰਪਿਊਟਰ ਦੀ ਮੈਮੋਰੀ ਮਨੁੱਖ ਨਾਲੋਂ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਪ੍ਰਸ਼ਨ ਨੰਬਰ 9 ਵੇਖੋ ਜੀ, CPU ਦਾ ਪੂਰਾ ਨਾਮ ਕੀ ਸੀ? CPU ਦਾ ਪੂਰਾ ਨਾਮ ਸੈਂਟਰਲ ਪ੍ਰੋਸੈਸਿੰਗ ਯੂਨਿਟ ਸੀ। ਤੇ ਪ੍ਰਸ਼ਨ ਨੰਬਰ 10 ਕੀ ਦੱਸਿਆ ਗਿਆ ਸੀ? ਕੰਪਿਊਟਰ ਦੇ CPU ਵਿੱਚ ਕੀ ਲਗਾ ਹੁੰਦਾ ਹੈ? ਕੀ ਲਗਾ ਹੁੰਦਾ ਹੈ? ਕੰਪਿਊਟਰ ਦੇ CPU ਵਿੱਚ ਹਾਰਡ ਡਿਸਕ ਲਗਾ ਹੁੰਦਾ ਹੈ। ਆਹ ਵੇਖੋ ਜੀ, ਪ੍ਰਸ਼ਨ ਨੰਬਰ 11 ਵਿੱਚ ਕੀ ਦੱਸਿਆ ਗਿਆ ਸੀ? ਸਾਡੇ ਦੇਸ਼ ਵਿੱਚ ਕੰਪਿਊਟਰ ਦੀ ਸ਼ੁਰੂਆਤ ਕਦੋਂ ਹੋਈ ਸੀ? 15 ਅਗਸਤ 1947 ਵਿੱਚ, ਸੌਰੀ, 15 ਅਗਸਤ 1995 ਵਿੱਚ ਨੂੰ ਸਾਡੇ ਦੇਸ਼ ਵਿੱਚ ਕੰਪਿਊਟਰ ਦੀ, ਇਹ ਇੰਟਰਨੈਟ ਦੀ, ਸੌਰੀ, ਇੰਟਰਨੈਟ ਦੀ ਸ਼ੁਰੂਆਤ ਸਾਡੇ ਦੇਸ਼ ਵਿੱਚ ਕਦੋਂ ਹੋਈ ਸੀ? 15 ਅਗਸਤ 1995 ਨੂੰ ਸਾਡੇ ਦੇਸ਼ ਵਿੱਚ ਇੰਟਰਨੈਟ ਦੀ ਸ਼ੁਰੂਆਤ ਹੋਈ ਸੀ। ਪ੍ਰਸ਼ਨ ਨੰਬਰ 12 ਵਿੱਚ ਕੀ ਪੁੱਛਿਆ ਗਿਆ ਸੀ? ਈਮੇਲ ਰਾਹੀਂ ਅਸੀਂ ਮਿੱਤਰਾਂ ਨਾਲ ਕੀ ਕਰਦੇ ਹਾਂ? ਚੈਟਿੰਗ। ਈਮੇਲ ਰਾਹੀਂ ਅਸੀਂ ਮਿੱਤਰਾਂ ਨਾਲ ਕੀ ਕਰਦੇ ਹਾਂ? ਚੈਟਿੰਗ। ਪ੍ਰਸ਼ਨ ਨੰਬਰ 13 ਵੇਖੋ ਜੀ, ਛੋਟੇ ਬੱਚੇ ਸਭ ਤੋਂ ਜ਼ਿਆਦਾ ਰੁਚੀ ਕਿਸ ਵਿੱਚ ਲੈਂਦੇ ਹੈ? ਛੋਟੇ ਬੱਚੇ ਸਭ ਤੋਂ ਜ਼ਿਆਦਾ ਰੁਚੀ ਕਿਸ ਵਿੱਚ ਲੈਂਦੇ ਹੈ? ਕੰਪਿਊਟਰ ਰਾਹੀਂ ਗੇਮ ਖੇਡਣ ਵਿੱਚ। ਛੋਟੇ ਬੱਚੇ ਸਭ ਤੋਂ ਜ਼ਿਆਦਾ ਰੁਚੀ ਕਿਸ ਵਿੱਚ ਲੈਂਦੇ? ਕੰਪਿਊਟਰ ਰਾਹੀਂ ਗੇਮ ਖੇਡਣ ਵਿੱਚ। ਤੇ ਪ੍ਰਸ਼ਨ ਨੰਬਰ 14 ਵੇਖੋ ਜੀ, ਕੰਪਿਊਟਰ ਸਿਖਲਾਈ ਲਈ ਕਿਸ ਸੁਭਾਅ ਦੇ ਬੱਚੇ ਜ਼ਿਆਦਾ ਕਾਮਯਾਬ ਹੁੰਦੇ ਹੈ? ਕੰਪਿਊਟਰ ਸਿਖਲਾਈ ਲਈ ਸਭ ਤੋਂ ਜ਼ਿਆਦਾ ਸ਼ਾਂਤ ਸੁਭਾਅ ਦੇ ਬੱਚੇ ਕਾਮਯਾਬ ਹੁੰਦੇ ਹਨ। ਤੇ ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਪੱਠ ਨੰਬਰ 25 ਦੀ ਬਹੁ-ਵਿਕਲਪੀ ਪ੍ਰਸ਼ਨਾਂ ਦੀ ਇੱਥੋਂ ਸਮਾਪਤ ਹੋਈ ਸੀ। ਮੈਨੂੰ ਲੱਗਦਾ ਹੈ ਤੁਹਾਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਊਗੀ ਤੇ ਅੱਜ ਦੀ ਕੱਖਿਆ ਨੂੰ ਧਿਆਨ ਨਾਲ ਵੇਖੇ ਤੇ ਸੁਣੇ ਤੇ ਆਪਣੇ ਮਿੱਤਰ ਪਿਆਰਿਆਂ ਨੂੰ Punjabi ਭਾਸ਼ਾ ਦੀ ਮਹੱਤਤਾ ਬਾਰੇ ਦੱਸੇ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਸਾਡੇ ਤਾਈਆਂ ਤੇ ਸਾਡੇ ਦੇ ਚੈਨਲ ਤਾਈਆਂ ਸਾਰੇ ਪਿੰਡ ਵਾਸੀਆਂ, ਦੇਸ਼ ਵਾਸੀਆਂ ਤੇ ਵਿਦਿਆਰਥੀਆਂ ਨੂੰ ਰੱਖਿਆ ਬੰਧਨ ਦੇ ਪਾਵਨ ਪਰਨ ਦੀ ਲੱਖ ਲੱਖ ਵਧਾਈਆਂ ਜੀ। ਧੰਨਵਾਦ।